ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਜਿਹੜੀ ਇਹ ਜਾਣਕਾਰੀ ਦੇਣ ਜਾ ਰਿਹਾ ਹਾਂ, ਉਹ ਹੈ ਸਵਾਂਖ ਦੇ ਬਾਰੇ। ਸਵਾਂਖ ਇੱਕ ਬਹੁਤ ਵਧੀਆ ਮਿਲਟਸ ਹੈ, ਬਹੁਤ ਵਧੀਆ ਅਨਾਜ ਹੈ। ਸਵਾਂਖ ਪੁਰਾਣੇ ਜ਼ਮਾਨੇ 50-60 ਸਾਲ ਤੋਂ ਪਹਿਲਾਂ ਸਾਡੇ ਘਰਾਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਯੂਜ ਹੁੰਦੀਆਂ ਸੀ ਅਤੇ ਅਸੀਂ ਬਿਮਾਰੀਆਂ ਤੋਂ ਰਹਿਤ ਸੀ। ਇਸ ਕਰਕੇ ਹੁਣ ਅਸੀਂ ਇਹ ਚੀਜ਼ਾਂ ਸਾਰੀਆਂ ਜਿੰਨੇ ਮਿਲਟਸ ਖਾਣੇ ਛੱਡਤੇ ਆ ਅਤੇ ਸਾਨੂੰ ਜਿਹੜੀਆਂ ਬਿਮਾਰੀਆਂ ਵਾ ਉਹ ਵੀ ਜ਼ਿਆਦਾ ਆਉਣ ਲੱਗ ਪਈਆਂ। ਅਸੀਂ ਕਰਨਾ ਕੀ ਹੈ? ਅਸੀਂ ਆਪਣੀ ਡਾਈਟ ਦੇ ਵਿੱਚ ਹਮੇਸ਼ਾ millet ਨੂੰ ਜਿਹੜਾ ਸ਼ਾਮਲ ਕਰ ਲੈਣਾ ਹੈ, ਕਿਉਂਕਿ ਮਿਲਟਸ ਜਿਹੜੇ ਆ ਬਹੁਤ ਵਧੀਆ ਚੀਜ਼ ਹੈ। ਇਸ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਪਰੇਸ਼ਾਨੀਆਂ ਬੰਦੇ ਦੀਆਂ, ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਠੀਕ ਹੁੰਦੀਆਂ। ਠੀਕ, ਹਾਂ, ਕਿਸ ਤਰ੍ਹਾਂ, ਕਿਸ ਤਰੀਕੇ ਨਾਲ ਠੀਕ ਹੁੰਦੀਆਂ? ਅਸੀਂ ਮਿਲਟਸ ਨੂੰ ਜਿਹੜੇ ਆ, ਇੱਕ ਦਿਨ ਅੱਜ ਅਸੀਂ ਸਵਾਂਖ ਖਾਣਾ ਹੈ, ਕੱਲ੍ਹ ਨੂੰ ਅਸੀਂ ਕੰਗਣੀ ਖਾਣੀ ਹੈ, ਪਰਸੋਂ ਨੂੰ ਅਸੀਂ ਪੀਲੀ ਕੰਗਣੀ ਖਾਣੀ ਹੈ, ਨਰਸੋਂ ਨੂੰ ਅਸੀਂ ਇਸ ਤਰ੍ਹਾਂ ਅਸੀਂ 5 ਹਫ਼ਤੇ 'ਚ 6 ਦਿਨ ਹੈ ਅਤੇ 6 ਦਿਨ 6 ਦੇ ਅਲੱਗ-ਅਲੱਗ ਅਨਾਜ ਤੁਸੀਂ ਖਾਓ ਅਤੇ ਕੋਈ ਵੀ ਤੁਹਾਨੂੰ ਬਿਮਾਰੀ ਜਿਹੜੀ ਆ, ਜਿਹੜੇ ਮੋਟਾਪਾ ਲੈ ਕੇ ਘੁੰਮ ਰਹੇ ਨੇ, ਜਿਹੜੇ ਸ਼ੂਗਰ ਲੈ ਕੇ ਘੁੰਮ ਰਹੇ ਨੇ, ਜਿਹੜੇ ਇੱਦਾਂ ਦੀਆਂ ਲਾਜਵਾਬ ਜਿਹੜੀਆਂ BP, sugar, thyroid, ਇਹ ਸਾਰੀਆਂ ਚੀਜ਼ਾਂ ਇਹਦੇ ਨਾਲ ਜਿਹੜੀਆਂ ਹਟ ਜਾਣਗੀਆਂ। ਸਾਨੂੰ ਕਰਨਾ ਕੀ ਹੈ? ਇਸ ਨੂੰ ਪਹਿਲਾਂ 6-7 ਘੰਟੇ ਮਿਲਟਸ ਨੂੰ ਭਿਉਂ ਦਿਓ। ਜਿੱਦਾਂ ਅੱਜ ਅਸੀਂ ਲੈਣਾ ਜੀ ਸਵਾਂਖ, ਸਵਾਂਖ ਨੂੰ ਭਿਉਂ ਦਿਓ ਅੱਜ ਅਤੇ ਉਹਦੀ ਸਵੇਰੇ ਖਿਚੜੀ ਬਣਾ ਕੇ ਖਾਓ ਉਹਦੀ, ਜਾਂ ਖਿਚੜੀ ਨਹੀਂ ਬਣਾਉਣੀ ਤਾਂ ਉਹਦੇ ਆਪਣਾ ਆਟਾ ਲਓ ਸਵਾਂਖ ਦਾ ਅਤੇ ਉਹਦੀ ਰੋਟੀ ਬਣਾ ਕੇ ਖਾ ਸਕਦੇ ਤੁਸੀਂ। ਇਹ ਬਹੁਤ ਵਧੀਆ ਤਰੀਕਾ ਹੈ। ਉਹਦੀ ਰਾਤ ਨੂੰ ਅਸੀਂ ਪੁਡਿੰਗ ਬਣਾ ਕੇ ਵੀ ਖਾ ਸਕਦੇ ਹਾਂ ਹਲਕਾ, ਮਤਲਬ ਬਹੁਤ ਜ਼ਿਆਦਾ ਜੇ ਸ਼ੂਗਰ ਹੈ ਤਾਂ ਮਿੱਠੇ ਤੋਂ ਬਿਨਾਂ ਵੀ ਖਾ ਲਓ, ਅਤੇ ਉੱਦਾਂ ਵੀ ਉਹਦੇ ਵਿੱਚ ਥੋੜ੍ਹਾ ਬਦਾਮ ਵਗੈਰਾ ਜਾਂ ਇਹੋ ਜਿਹੀਆਂ ਚੀਜ਼ਾਂ ਪਾ ਕੇ ਅਤੇ ਅਸੀਂ ਖਾ ਸਕਦੇ ਹਾਂ। ਇਸ ਕਰਕੇ ਸਾਨੂੰ ਬਹੁਤ ਵਧੀਆ ਹੋਊਗਾ ਜੇ ਅਸੀਂ ਇਹ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਾਂਗੇ। ਸਾਨੂੰ ਖਾਣੀਆਂ ਚਾਹੀਦੀਆਂ। ਜੇ ਅਸੀਂ ਸਰੀਰ ਤੰਦਰੁਸਤ ਰੱਖਣਾ ਹੈ, ਆਪਣੀ ਸਿਹਤ ਠੀਕ ਰੱਖਣੀ ਹੈ, ਤਾਂ ਇਹ ਚੀਜ਼ਾਂ ਲਗਾਤਾਰ ਆਪਣੀ ਡਾਈਟ ਦੇ ਵਿੱਚ ਅਸੀਂ ਲੈ ਕੇ ਆਓ। ਅਗਰ 3 ਮਹੀਨੇ ਤੱਕ ਅਸੀਂ ਇਹ ਚੀਜ਼ਾਂ ਯੂਜ ਕਰ ਲੈਂਦੇ ਮਿਲਟਸ, ਤੇ ਸਾਡੀ ਜਿਹੜੀ ਹੈ ਸ਼ੂਗਰ ਹੈ ਉਹ ਨਾਰਮਲ ਹੋ ਜੂਗੀ, ਸਾਡਾ ਮੋਟਾਪਾ ਜਿਹੜਾ ਹੈ ਘਟਣਾ ਸ਼ੁਰੂ ਹੋ ਜੂਗਾ। ਮੈਂ ਇਹ ਨਹੀਂ ਕਹਿੰਦਾ ਵੀ ਜੇ ਅਸੀਂ 100 ਕਿਲੋ ਦੇ ਹਾਂ ਤੇ ਮਤਲਬ ਅਸੀਂ 10-15 ਕਿਲੋ ਇਕੱਠਾ ਹੀ weight ਜਿਹੜਾ ਘਟ ਜਾਣਾ, ਨਹੀਂ। ਸਾਡਾ ਮਤਲਬ 2 ਤੋਂ 2.5, 3 ਕਿਲੋ ਦੇ ਵਿੱਚ ਵਿੱਚ ਸਾਡਾ weight ਜਿਹੜਾ ਘਟਣਾ ਸ਼ੁਰੂ ਹੋ ਜੂਗਾ। ਅਤੇ ਦੂਸਰਾ ਸਾਡਾ ਸਰੀਰ ਜਿਹੜਾ ਸਾਡਾ ਸਰੀਰ ਦੁਖਿਆ ਜਿਹਾ ਰਹਿੰਦਾ, ਦੁਖਦਾ ਰਹਿੰਦਾ, ਲੱਤਾਂ ਦੁਖਦੀਆਂ, ਜਾਂ ਸਾਡਾ ਖੂਨ ਜਿਹੜਾ ਗਾੜ੍ਹਾ ਹੋ ਚੁੱਕਾ ਹੈ, ਇਹ ਸਾਰੀਆਂ ਚੀਜ਼ਾਂ ਸਾਡੀਆਂ, ਸਾਰੀਆਂ ਬਿਮਾਰੀਆਂ ਸਾਡੀਆਂ ਹੌਲੀ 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 ਜਿਹੜੀਆਂ ਘਟਣ ਲੱਗ ਪੈਣਗੀਆਂ। ਲੇਕਿਨ ਸਾਡਾ ਕੋਈ ਮਹੀਨੇ ਦਾ ਜ਼ਿਆਦਾ ਖਰਚਾ ਵੀ ਨਹੀਂ, 700-800 ਰੁਪਈਆ ਅਸੀਂ ਜੇ ਮੰਨ ਲਓ ਮਹੀਨੇ ਦੇ ਉੱਤੇ ਆਪਣੇ ਸਰੀਰ ਦੇ ਉੱਤੇ ਲਾਉਂਦੇ ਹਾਂ ਤੇ ਸਾਡੇ ਲਈ ਬਹੁਤ ਵਧੀਆ ਚੀਜ਼ ਹੈ। ਇਸ ਕਰਕੇ ਸਾਨੂੰ ਕਰਨਾ ਕੀ ਹੈ ਕਿ ਸਾਨੂੰ ਲਗਾਤਾਰ ਇਹ ਚੀਜ਼ਾਂ ਜਿਹੜੀਆਂ ਆਪਣੇ ਮੋਟੇ ਅਨਾਜ ਹੈ ਜਿਹੜੇ, ਇਹਦਾ ਫਾਇਦਾ ਲੈਣਾ ਚਾਹੀਦਾ। ਇਸ ਤਰੀਕੇ ਦੇ ਨਾਲ ਸਾਡੇ ਬੱਚਿਆਂ ਦੀ ਵੀ ਇਸ ਜ਼ਮਾਨੇ ਦੇ ਵਿੱਚ ਸਾਡੀ ਬੱਚਿਆਂ ਦੀ ਹਾਲਤ ਜਿਹੜੀ ਬਹੁਤ ਕੰਡੀਸ਼ਨ ਜਿਹੜੀ ਖਰਾਬ ਹੋ ਚੁੱਕੀ। ਅਸੀਂ ਕੀ ਕਰਦੇ ਕਿ ਸਾਡੀਆਂ ਹਰ ਦੁਕਾਨਾਂ ਦੇ ਉੱਤੇ ਕੀ ਹੈ, ਕੋਈ ਵੀ ਦੁਕਾਨ ਆ, ਮਿਲਟਸ ਦੀ ਦੁਕਾਨ ਤੇ ਮੈਂ ਇੱਥੇ ਪਾਈ ਹੈ ਗੁਰਦਾਸਪੁਰ ਦੇ ਵਿੱਚ, ਮੈਨੂੰ ਲੱਗਦਾ ਇੱਕੋ ਦੁੱਕੋ ਹੀ ਦੁਕਾਨ ਹੋਣੀ ਹੈ। ਅਸੀਂ ਕਰਦੇ ਕੀ ਹਾਂ? ਸਭ ਤੋਂ ਪਹਿਲਾਂ ਵੀ ਬਾਹਰ ਜਿੰਨੀਆਂ ਦੁਕਾਨਾਂ ਕਰਿਆਨੇ ਦੀਆਂ, ਕੋਈ ਫੂਡ ਵਾਲੀਆਂ ਆ ਗਈਆਂ ਜੀ, ਇਹ ਸਾਰੀਆਂ ਦੁਕਾਨਾਂ ਦੇ ਉੱਤੇ ਸਾਡੇ ਕੋਲ ਹੈ ਕੀ ਹੈ? ਅਸੀਂ ਦੁਕਾਨਾਂ ਦੇ ਉੱਤੇ ਬਾਹਰਲੇ ਪਾਸੇ ਲੇਸ, ਚਿਪਸ, ਕੁਰਕੁਰੇ, ਬੱਚਾ ਨਾਲ ਗਿਆ ਜੀ ਤੇ ਨਾਲ ਹੀ ਕੁਰਕੁਰੇ। ਉਹਦੇ ਬਾਅਦ ਇੱਕ ਫਰਿੱਜ ਵੱਡੀ ਜਿਹੀ ਰੱਖਤੀ ਆ ਤੇ ਉਹਦੇ ਵਿੱਚ ਸਾਰੇ ਹੀ ਆਪਣੇ ਜਿੰਨੇ ਵੀ ਕੋਕ, ਜਿੰਨੀਆਂ ਬਿਮਾਰੀਆਂ ਸਾਰੀਆਂ ਸਾਡੀ ਦੁਕਾਨਾਂ ਦੇ ਸਾਹਮਣੇ ਲੱਗੀਆਂ। ਤੇ ਅਸੀਂ ਜਿਹੜੇ ਆਪਣੇ ਬੱਚਿਆਂ ਦੀ ਸਿਹਤ ਜਿਹੜੀ ਆ ਖਰਾਬ ਕਰ ਚੁੱਕੇ ਹਾਂ। ਇਸ ਦੇ ਵਿੱਚੋਂ ਬੱਚਿਆਂ ਨੂੰ ਅਸੀਂ ਕੱਢਣਾ ਹੈ ਤੇ ਸਾਨੂੰ ਮਿਲਟਸ ਖਾਣੇ ਜਿਹੜੇ ਆ ਬਹੁਤ ਜ਼ਰੂਰੀ ਹੈ, ਜੇ ਅਸੀਂ ਬੱਚਿਆਂ ਦੀ ਸਿਹਤ ਠੀਕ ਰੱਖਣੀ ਹੈ। ਇਹ ਕੁਰਕੁਰੇ ਪੈਕਟ, ਜਿੰਨੇ ਵੀ ਪੈਕਟ ਹੈ, ਨਮਕੀਨ ਪੈਕਟ, ਕੁਰਕੁਰੇ ਪੈਕਟ, ਇਹ ਸਾਰੇ ਬੰਦ ਕਰਨੇ ਚਾਹੀਦੇ ਤੇ ਬੱਚਿਆਂ ਨੂੰ ਇਹੋ ਜਿਹੀਆਂ ਰੈਸਪੀਆਂ ਬਣਾ ਕੇ ਦੇਣੀਆਂ ਚਾਹੀਦੀਆਂ। ਬੱਚਿਆਂ ਨੂੰ ਮੋਬਾਇਲ ਚੋਂ ਕੱਢੋ, ਬੱਚਿਆਂ ਨੂੰ ਕੁਛ ਟਾਈਮ ਜਿਹੜਾ ਮੋਬਾਇਲ ਦਿਓ, ਮੈਂ ਇਹ ਨਹੀਂ ਕਹਿੰਦਾ ਵੀ ਨਾ ਦਿਓ, ਬੱਚਿਆਂ ਨੂੰ ਦਿਓ, ਉਹਨਾਂ ਦੀ ਪੜ੍ਹਾਈ ਵਾਸਤੇ ਜਾਂ ਉਹ ਚੀਜ਼ਾਂ ਕਰਨ ਵਾਸਤੇ ਦਿਓ ਤੁਸੀਂ, ਪਰ ਉਹਨਾਂ ਨੂੰ, ਬੱਚਿਆਂ ਨੂੰ ਆਪਣਾ ਮੋਬਾਇਲ ਜਿਹੜਾ ਵਾ ਪੂਰਾ ਲਗਾਤਾਰ ਨਾ ਦਿਓ ਵੀ ਬੱਚੇ ਪੜ੍ਹ ਰਹੇ ਨੇ। ਇਹ ਸਾਰੀ ਜਿਹੜੀ ਹੈ ਬੱਚਿਆਂ ਦੀ ਹੈਬਿਟ ਜਿਹੜੀ ਖਰਾਬ ਹੋ ਰਹੀ ਹੈ, ਜੋ ਜੋ ਬੱਚੇ ਦੇਖਣਗੇ ਤਿਉਂ ਤਿਉਂ ਉਹਨਾਂ ਦਾ ਦਿਮਾਗ ਜਿਹੜਾ ਉੱਧਰ ਨੂੰ ਜਾਂਦਾ। ਇਸ ਕਰਕੇ ਬੱਚਿਆਂ ਤੋਂ ਮੋਬਾਇਲ ਜਿਹੜਾ ਛੁਡਾਉਣਾ ਹੈ ਤੇ ਅਸੀਂ ਇਹ ਚੀਜ਼ਾਂ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਦੁੱਧ ਪਿਆਓ, ਵਧੀਆ ਡਾਈਟ, ਆਪਣੀ ਰੋਟੀ ਖਵਾਓ, ਇਹਦੀ ਮਿਲਟਸ ਦੀ ਰੋਟੀ ਖਵਾਓ, ਕਣਕ ਦੀ ਰੋਟੀ ਵੀ ਖਵਾਓ, ਪਰ ਆਹ ਜਿਹੜੀਆਂ ਚੀਜ਼ਾਂ ਜਿਹੜੀਆਂ ਬੰਦ ਕਰੋ, ਉਹਨਾਂ ਦਾ ਜਿਹੜਾ ਸਵਾਦ ਹੈ ਮੂੰਹ ਦਾ, ਉਹ ਬੰਦ ਕਰੋ। ਤੇ ਦੂਸਰਾ, ਅਸੀਂ ਰਾਤ ਨੂੰ ਇਹਨੂੰ ਅਸੀਂ ਦੋ ਤਿੰਨ ਤਰੀਕਿਆਂ ਨਾਲ ਖਾ ਲਓ ਇਹਨੂੰ। ਤੇ ਸਵਾਂਕ ਜਿਹੜਾ ਬਹੁਤ ਵਧੀਆ ਮਿਲਟਸ ਹੈ। ਇਹ ਮਿਲਟਸ ਦੇ ਨਾਲ ਨਾਲ ਤੁਹਾਡਾ ਜਿਹੜਾ ਖੂਨ ਗਾੜ੍ਹਾ ਨਹੀਂ ਹੋਊਗਾ, ਤੁਹਾਡਾ BP ਨਹੀਂ ਵਧੂਗਾ, ਤੁਹਾਡੀ ਸ਼ੂਗਰ ਜਿਹੜੀ ਕੰਟਰੋਲ ਹੋ ਜਾਊਗੀ, ਤੁਹਾਡੇ ਆਹ ਜਿਹੜਾ ਸਰੀਰ ਥੱਕਿਆ ਟੁੱਟਿਆ ਰਹਿੰਦਾ ਪੂਰਾ ਦਿਨ, ਤੁਸੀਂ ਥੋੜ੍ਹਾ ਜਿਹਾ ਹੀ ਕੰਮ ਕਰ ਲਓ ਤੇ ਤੁਹਾਡਾ ਸਰੀਰ ਥੱਕ ਜਾਂਦਾ, ਉਹ ਵੀ ਨਹੀਂ ਹੋਊਗਾ। ਇਸ ਕਰਕੇ ਸਾਨੂੰ ਆਪਣੀ ਡਾਈਟ ਦੇ ਵਿੱਚ ਸਵਾਂਕ ਨੂੰ ਜ਼ਰੂਰ ਸ਼ਾਮਲ ਕਰੋ, ਆਪਣੇ ਘਰ ਦੇ ਵਿੱਚ ਲਿਆਓ। ਮੈਂ ਇਹ ਨਹੀਂ ਕਹਿੰਦਾ ਵੀ ਰੋਜ਼ ਹੀ ਖਾਓ, ਹਫ਼ਤੇ 'ਚ ਦੋ ਤਿੰਨ ਵਾਰ ਤੇ ਜ਼ਰੂਰ ਇਹ ਚੀਜ਼ਾਂ ਜਿਹੜੀਆਂ ਹੈ ਮਿਲਟਸ ਖਾਣੇ ਚਾਹੀਦੇ ਨੇ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਲਾਈਕ ਕਰਨਾ। ਧੰਨਵਾਦ।